ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਕਾਂਗਰਸ ਪ੍ਰਧਾਨ HS Lucky ਨੂੰ ਅੱਜ ਸਵੇਰ ਤੋਂ ਹੀ ਪਾਕਿਸਤਾਨ ਦੇ ਨੰਬਰਾਂ ਤੋਂ ਕਈ ਵਾਰ ਧਮਕੀਆਂ ਮਿਲੀਆਂ ਹੈ। ਅਸੀਂ ਇਸ ਟਾਈਮ ਇਹਨਾਂ ਦੇ ਦਫ਼ਤਰ ਪਹੁੰਚੇ ਹਾਂ ਲੱਕੀ ਸਾਹਿਬ ਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਧਮਕੀ 'ਚ ਕੀ ਕੁਝ ਕਿਹਾ ਗਿਆ ਹੈ। ਤੇ ਸਰ, ਕਿਸ ਤਰ੍ਹਾਂ ਦੀ ਧਮਕੀ ਮਿਲੀ ਤੁਹਾਨੂੰ?
ਮੈਂ 9:30 ਵਜੇ ਘਰ ਬੈਠਾ ਸੀ ਤੇ WhatsApp ਕਾਲ +92 ਨੰਬਰ ਤੇ ਆਂਦੀ ਹੈ। ਆ ਤੁਹਾਡੇ ਸਾਹਮਣੇ ਆ ਦੇਖੋ, phone number from Pakistan, not a contact, no common group, ਲਿਖਿਆ ਜੈ ਬਲਕਾਰੀ। ਔਰ ਚਾਰ ਕਾਲਸ ਆ ਚੁੱਕੀਆਂ ਸਵੇਰ ਦੀਆਂ। ਔਰ ਮੈਂ ਪਹਿਲਾ ਫੋਨ ਜਦ ਕਾਲ ਆਇਆ ਤਾਂ ਮੈਂ ਉਹਨੂੰ ਸਪੀਕਰ ਤੇ ਔਨ ਕਰਤਾ। ਮੈਂ ਆਪਣੀ ਵਾਈਫ ਨੂੰ ਇਸ਼ਾਰਾ ਕੀਤਾ ਵੀ ਰਿਕਾਰਡ ਕਰ ਲਾ ਵੀ ਕੀ ਬੋਲਣਾ ਚਾਹੁੰਦਾ, ਕਿਉਂਕਿ ਨੰਬਰ ਸਸਪੀਸ਼ੀਅਸ ਹੈ, +92 ਆ ਰਿਹਾ। ਤੇ ਮੈਂ ਬੋਲਿਆ ਨਹੀਂ। ਉਸ ਬੰਦੇ ਨੇ ਸਾਹਮਣੇ ਬੋਲਿਆ, "ਹੈਲੋ, ਹੈਲੋ।" ਮੈਂ ਬੋਲਿਆ ਨਹੀਂ। ਫਿਰ ਉਹਨੇ ਮੇਰਾ ਨਾਮ ਲੈ ਕੇ ਬੋਲਿਆ, "ਲੱਕੀ ਬੋਲਦਾ ਨਹੀਂ ਪੁੱਤ?" ਫਿਰ ਵੀ ਮੈਂ ਕੁਛ ਨਹੀਂ ਬੋਲਿਆ। ਕੋਈ ਨਹੀਂ, ਕਹਿੰਦਾ ਇਲਾਜ ਕਰ ਦਾਂਗੇ। ਇਹ ਇੰਨੀ ਕੁ ਗੱਲ ਉਹਨੇ ਕਿ ਮੈਂ ਫੋਨ ਬੰਦ ਕਰਤਾ। ਉਸ ਤੋਂ ਬਾਅਦ ਫੋਨ ਆਇਆ, ਮੈਂ ਚੱਕਿਆ ਨਹੀਂ। ਉਸ ਤੋਂ ਬਾਅਦ ਦੋ ਕਾਲ ਹੋਰ ਆ ਚੁੱਕੀ ਹੈ, ਮੈਂ ਉਹਨੂੰ ਚੱਕਿਆ ਨਹੀਂ। ਮੈਂ ਪੁਲਿਸ ਨੂੰ ਜਿਹੜੇ ਕੰਪਲੇਂਟ ਕਰ ਦਿੱਤੀ ਹੈ।
ਤੇ ਸਰ, ਕੋਈ ਇਦਾਂ ਦੀ ਕੋਈ ਡਿਮਾਂਡ ਰੱਖੀ ਹੋਈ ਇਹਨਾਂ ਨੇ ਜਾਂ ਕੁਛ ਇਦਾਂ ਦੀ?
ਨਹੀਂ, ਕੋਈ ਡਿਮਾਂਡ ਡਮੂੰਡ ਨਹੀਂ ਰੱਖੀ, ਬਸ ਇਹੀ ਜਿਹੜੀ ਕਨਵਰਸੇਸ਼ਨ ਹੈ। ਮੈਂ ਕਿਉਂਕਿ ਗੱਲ ਕੀਤੀ ਨਹੀਂ, ਮੈਂ ਕਨਵਰਸੇਸ਼ਨ 'ਚ ਇੰਗੇਜ ਕੀਤਾ ਹੀ ਨਹੀਂ ਆਪਣੇ ਆਪ ਨੂੰ, ਇਸ ਕਰਕੇ। ਤੇ ਮੈਂ ਨੈਚੁਰਲੀ ਜਨਰਲੀ ਕਦੇ ਕੋਈ ਇਹੋ ਜਿਹੀ ਕੋਈ ਸਸਪੀਸ਼ੀਅਸ ਜਾਂ ਕੁਛ ਹੋਏ, ਅਵੋਇਡ ਕਰੀਦਾ ਵੈਸੇ ਦਾ ਨੰਬਰ। ਪਰ ਜਦ ਇਹ ਸਵੇਰੇ ਨੰਬਰ ਆਇਆ, ਮੇਰੇ ਇੱਕਦਮ ਜਿਵੇਂ ਬੰਦਾ ਕੌਣ ਹੈ, ਕਿਉਂਕਿ ਪਹਿਲਾਂ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦੇ ਇਲੈਕਸ਼ਨ ਦੇ ਟਾਈਮ ਵੀ ਇੱਕ ਕਾਲ ਆਈ ਸੀਗੀ, ਪਰ ਉਸ ਸਮੇਂ ਉਸ ਬੰਦੇ ਨੇ ਮੈਨੂੰ ਕਿਹਾ ਸੀ, ਤਾਂ bjp ਦੇ ਵੀ ਕੁਝ ਲੀਡਰਸ ਜਿਹੜੇ ਮੋਜ਼ਸ ਪ੍ਰੋਮੀਨੈਂਟ ਹੈ, ਉੱਥੇ ਮੌਜੂਦ ਸੀ, ਤੇ ਉਹਨੇ ਮੈਨੂੰ ਕਿਹਾ ਸੀਗਾ ਵੀ ਮੁੰਡਾ ਕਿੱਥੇ ਹੈ ਤੇਰਾ? ਮੈਂ ਕਿਹਾ ਕੌਣ? ਤੇ ਨੰਬਰ +92 ਸੀ, ਪਰ ਉਹਨਾਂ ਨੇ ਕਿਹਾ ਸੀ ਅਸੀਂ ਪਤਾ ਨਹੀਂ ਪੰਜਾਬ ਦੇ ਕਿਹੜੇ ਥਾਣੇ ਤੋਂ ਬੋਲ ਰਹੇ ਹਾਂ। ਤਾਂ ਮੈਨੂੰ ਇਹ ਲੱਗਿਆ ਵੀ ਇਹ ਪ੍ਰੈਂਕ ਹੈ ਜਾਂ ਇਸ ਤਰੀਕੇ ਨਾਲ ਵੀ ਨੰਬਰ ਤੁਹਾਡਾ ਪਾਕਿਸਤਾਨ ਹੈ, ਕਹਿ ਰਹੇ ਹੋ ਤੁਸੀਂ ਪੰਜਾਬ ਦੇ ਥਾਣੇ ਤੋਂ ਬੋਲ ਰਹੇ ਹੋ। ਉਹ ਮੈਨੂੰ ਬਾਅਦ ਚ ਪਤਾ ਚੱਲਿਆ ਵੀ ਕੋਈ ਐਕਸਟੋਰਸ਼ਨ ਰੈਕੇਟ ਹੈ, ਵੀ ਜਾਣਬੁੱਝ ਕੇ ਕਹਿ ਦਿੰਦੇ ਵੀ ਤੇਰਾ ਮੁੰਡਾ ਸਾਡੇ ਕੋਲ ਹੈ, ਜੇ ਇਹਨੂੰ ਛੁਡਾਉਣਾ ਤਾਂ ਇੰਨੇ ਪੈਸੇ ਅਕਾਊਂਟ ਦੇ ਵਿੱਚ ਪਾ ਦੇ। ਉਹ ਉਸ ਤਰ੍ਹਾਂ ਦਾ ਰੈਕੇਟ ਸੀ, ਪਰ ਦਿਸ ਕਾਲ ਵਾਸ ਡਿਫਰੈਂਟ। ਇਹ ਕਾਲ ਡਿਫਰੈਂਟ ਸੀ। ਹੁਣ ਕਿਸ ਤਰੀਕੇ ਨਾਲ ਆਈ ਹੈ, ਸ਼ਰਾਰਤ ਕੀਤੀ ਹੈ, ਕੀ ਕੀਤਾ ਹੈ, ਜਾਂ ਕਿਸੇ ਨੇ ਜਾਣਬੁੱਝ ਕੇ ਕੀਤਾ ਜਾਂ ਕੌਣ ਇਹਦੇ ਪਿੱਛੇ, ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ।
ਤੇ ਸਰ, ਜਿੱਦਾਂ ਹੁਣ ਨੈੱਟ ਤੇ ਵੀ ਆਪਾਂ ਦੇਖਦੇ ਹਾਂ ਜਾਂ ਆਮ ਪਤਾ ਲੱਗਦਾ ਵੀ ਕੁਝ ਗੈਂਗਸਟਰਾਂ ਦੇ ਗੁਰਗੇ ਆ ਜਿਹੜੇ ਕਿ ਮਤਲਬ ਕਿ ਪੋਲੀਟੀਸ਼ੀਅਨ ਜਾਂ ਐਮਐਲਏਜ਼ ਨੂੰ ਧਮਕੀਆਂ ਦਿੰਦੇ ਆ, ਤੇ ਕੁਛ ਇੱਦਾਂ ਤਾਂ ਨਹੀਂ ਲੱਗਦਾ ਕਿ ਉਹਨਾਂ ਦੀ ਵੀ ਇਨਵੋਲਵਮੈਂਟ ਹੋ ਸਕਦੀ ਹੈ?
ਪਤਾ ਨਹੀਂ, ਹੁਣ ਸਾਡੀ ਤਾਂ ਅੱਜ ਤੱਕ ਕਿਸੇ ਨਾਲ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ, ਕਿਸੇ ਨਾਲ ਵੀ ਕੋਈ ਨਾ ਕਿਸੇ ਦਾ ਅੱਜ ਤੱਕ ਕੋਈ ਨੁਕਸਾਨ ਕੀਤਾ, ਨਾ ਕੋਈ ਚੰਡੀਗੜ੍ਹ ਪੀਸਫੁਲ ਏਰੀਆ, ਇੱਦਾਂ ਦੇ ਕੋਈ ਕਿਸੇ ਤਰੀਕੇ ਨਹੀਂ ਹੈ। ਪਰ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੋ ਵੀ ਹੈ ਪੁਲਿਸ ਆਪੇ ਦੇਖੇਗੀ।
ਕਿਹੜੇ ਥਾਣੇ 'ਚ ਦਿੱਤੀ ਕੰਪਲੇਂਟ ਤੁਸੀਂ?
ਤਿੰਨ ਥਾਣੇ ਦੇ ਵਿੱਚ, ਮੇਰਾ ਰੈਜ਼ੀਡੈਂਸ ਕਿਉਂਕਿ ਨਾਰਥ ਥਾਣੇ 'ਚ ਪੈਂਦਾ, ਉੱਥੇ ਦਿੱਤੀ ਤੇ ਐਸਐਸਪੀ ਨੂੰ ਵੀ ਅਪਰਾਈਜ਼ ਕੀਤਾ, ਡੀਐਸਪੀ ਨੂੰ ਵੀ ਅਪਰਾਈਜ਼।
ਇਹ ਸੀ ਸਾਡੇ ਨਾਲ HS Lucky, ਜਿਹੜੇ ਕਿ congress ਦੇ ਪ੍ਰਧਾਨ ਹਨ, ਜਿਨ੍ਹਾਂ ਨੇ ਦੱਸਿਆ ਸਵੇਰੇ ਪਾਕਿਸਤਾਨ ਦੇ ਨੰਬਰਾਂ ਤੋਂ ਚਾਰ ਵਾਰ ਇਹਨਾਂ ਨੂੰ ਕਾਲ ਆ ਚੁੱਕੀ ਹੈ ਤੇ ਇੱਕ ਕਾਲ ਇਹਨਾਂ ਨੇ ਜਿਹੜੀ ਸੁਣੀ ਸੀਗੀ, ਰਿਸੀਵ ਕੀਤੀ ਸੀ, ਉਸ ਕਾਲ 'ਚ ਇਹਨਾਂ ਨੂੰ ਧਮਕੀ ਦਿੱਤੀ ਗਈ ਹੈ ਕਿ ਤੈਨੂੰ ਦੇਖ ਲਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਕਾਂਗਰਸ ਪ੍ਰਧਾਨ HS Lucky ਨੂੰ ਅੱਜ ਸਵੇਰ ਤੋਂ ਹੀ ਪਾਕਿਸਤਾਨ ਦੇ ਨੰਬਰਾਂ ਤੋਂ ਕਈ ਵਾਰ ਧਮਕੀਆਂ ਮਿਲੀਆਂ ਹੈ। ਅਸੀਂ ਇਸ ਟਾਈਮ ਇਹਨਾਂ ਦੇ ਦਫ਼ਤਰ ਪਹੁੰਚੇ ਹਾਂ ਲੱਕੀ ਸਾਹਿਬ ਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਧਮਕੀ 'ਚ ਕੀ ਕੁਝ ਕਿਹਾ ਗਿਆ ਹੈ। ਤੇ ਸਰ, ਕਿਸ ਤਰ੍ਹਾਂ ਦੀ ਧਮਕੀ ਮਿਲੀ ਤੁਹਾਨੂੰ?
ਮੈਂ 9:30 ਵਜੇ ਘਰ ਬੈਠਾ ਸੀ ਤੇ WhatsApp ਕਾਲ +92 ਨੰਬਰ ਤੇ ਆਂਦੀ ਹੈ। ਆ ਤੁਹਾਡੇ ਸਾਹਮਣੇ ਆ ਦੇਖੋ, Phone number from Pakistan, not a contact, no common group, ਲਿਖਿਆ ਜੈ ਬਲਕਾਰੀ। ਔਰ ਚਾਰ ਕਾਲਸ ਆ ਚੁੱਕੀਆਂ ਸਵੇਰ ਦੀਆਂ। ਔਰ ਮੈਂ ਪਹਿਲਾ ਫੋਨ ਜਦ ਕਾਲ ਆਇਆ ਤਾਂ ਮੈਂ ਉਹਨੂੰ ਸਪੀਕਰ ਤੇ ਔਨ ਕਰਤਾ। ਮੈਂ ਆਪਣੀ ਵਾਈਫ ਨੂੰ ਇਸ਼ਾਰਾ ਕੀਤਾ ਵੀ ਰਿਕਾਰਡ ਕਰ ਲਾ ਵੀ ਕੀ ਬੋਲਣਾ ਚਾਹੁੰਦਾ, ਕਿਉਂਕਿ ਨੰਬਰ ਸਸਪੀਸ਼ੀਅਸ ਹੈ, +92 ਆ ਰਿਹਾ। ਤੇ ਮੈਂ ਬੋਲਿਆ ਨਹੀਂ। ਉਸ ਬੰਦੇ ਨੇ ਸਾਹਮਣੇ ਬੋਲਿਆ, "ਹੈਲੋ, ਹੈਲੋ।" ਮੈਂ ਬੋਲਿਆ ਨਹੀਂ। ਫਿਰ ਉਹਨੇ ਮੇਰਾ ਨਾਮ ਲੈ ਕੇ ਬੋਲਿਆ, "ਲੱਕੀ ਬੋਲਦਾ ਨਹੀਂ ਪੁੱਤ?" ਫਿਰ ਵੀ ਮੈਂ ਕੁਛ ਨਹੀਂ ਬੋਲਿਆ। ਕੋਈ ਨਹੀਂ, ਕਹਿੰਦਾ ਇਲਾਜ ਕਰ ਦਾਂਗੇ। ਇਹ ਇੰਨੀ ਕੁ ਗੱਲ ਉਹਨੇ ਕਿ ਮੈਂ ਫੋਨ ਬੰਦ ਕਰਤਾ। ਉਸ ਤੋਂ ਬਾਅਦ ਫੋਨ ਆਇਆ, ਮੈਂ ਚੱਕਿਆ ਨਹੀਂ। ਉਸ ਤੋਂ ਬਾਅਦ ਦੋ ਕਾਲ ਹੋਰ ਆ ਚੁੱਕੀ ਹੈ, ਮੈਂ ਉਹਨੂੰ ਚੱਕਿਆ ਨਹੀਂ। ਮੈਂ ਪੁਲਿਸ ਨੂੰ ਜਿਹੜੇ ਕੰਪਲੇਂਟ ਕਰ ਦਿੱਤੀ ਹੈ।
ਤੇ ਸਰ, ਕੋਈ ਇਦਾਂ ਦੀ ਕੋਈ ਡਿਮਾਂਡ ਰੱਖੀ ਹੋਈ ਇਹਨਾਂ ਨੇ ਜਾਂ ਕੁਛ ਇਦਾਂ ਦੀ?
ਨਹੀਂ, ਕੋਈ ਡਿਮਾਂਡ ਡਮੂੰਡ ਨਹੀਂ ਰੱਖੀ, ਬਸ ਇਹੀ ਜਿਹੜੀ ਕਨਵਰਸੇਸ਼ਨ ਹੈ। ਮੈਂ ਕਿਉਂਕਿ ਗੱਲ ਕੀਤੀ ਨਹੀਂ, ਮੈਂ ਕਨਵਰਸੇਸ਼ਨ 'ਚ ਇੰਗੇਜ ਕੀਤਾ ਹੀ ਨਹੀਂ ਆਪਣੇ ਆਪ ਨੂੰ, ਇਸ ਕਰਕੇ। ਤੇ ਮੈਂ ਨੈਚੁਰਲੀ ਜਨਰਲੀ ਕਦੇ ਕੋਈ ਇਹੋ ਜਿਹੀ ਕੋਈ ਸਸਪੀਸ਼ੀਅਸ ਜਾਂ ਕੁਛ ਹੋਏ, ਅਵੋਇਡ ਕਰੀਦਾ ਵੈਸੇ ਦਾ ਨੰਬਰ। ਪਰ ਜਦ ਇਹ ਸਵੇਰੇ ਨੰਬਰ ਆਇਆ ਮੇਰੇ, ਇੱਕਦਮ ਜਿਵੇਂ ਬੰਦਾ ਕੌਣ ਹੈ, ਕਿਉਂਕਿ ਪਹਿਲਾਂ senior deputy mayor, deputy mayor ਦੇ ਇਲੈਕਸ਼ਨ ਦੇ ਟਾਈਮ ਵੀ ਇੱਕ ਕਾਲ ਆਈ ਸੀਗੀ, ਪਰ ਉਸ ਸਮੇਂ ਉਸ ਬੰਦੇ ਨੇ ਮੈਨੂੰ ਕਿਹਾ ਸੀ, ਤਾਂ bjp ਦੇ ਵੀ ਕੁਝ ਲੀਡਰਸ ਜਿਹੜੇ ਮੋਜ਼ਸ ਪ੍ਰੋਮੀਨੈਂਟ ਉੱਥੇ ਮੌਜੂਦ ਸੀ, ਤੇ ਉਹਨੇ ਮੈਨੂੰ ਕਿਹਾ ਸੀਗਾ ਵੀ ਮੁੰਡਾ ਕਿੱਥੇ ਹੈ ਤੇਰਾ? ਮੈਂ ਕਿਹਾ ਕੌਣ? ਤੇ ਨੰਬਰ +92 ਸੀ, ਪਰ ਉਹਨਾਂ ਨੇ ਕਿਹਾ ਸੀ ਅਸੀਂ ਪਤਾ ਨਹੀਂ ਪੰਜਾਬ ਦੇ ਕਿਹੜੇ ਥਾਣੇ ਤੋਂ ਬੋਲ ਰਹੇ ਹਾਂ। ਤਾਂ ਮੈਨੂੰ ਇਹ ਲੱਗਿਆ ਵੀ ਇਹ ਪ੍ਰੈਂਕ ਹੈ ਜਾਂ ਇਸ ਤਰੀਕੇ ਨਾਲ ਵੀ ਨੰਬਰ ਤੁਹਾਡਾ ਪਾਕਿਸਤਾਨ ਹੈ, ਕਹਿ ਰਹੇ ਹੋ ਤੁਸੀਂ ਪੰਜਾਬ ਦੇ ਥਾਣੇ ਤੋਂ ਬੋਲ ਰਹੇ ਹੋ। ਉਹ ਮੈਨੂੰ ਬਾਅਦ 'ਚ ਪਤਾ ਚੱਲਿਆ ਵੀ ਕੋਈ ਐਕਸਟੋਰਸ਼ਨ ਰੈਕੇਟ ਹੈ, ਵੀ ਜਾਣਬੁੱਝ ਕੇ ਕਹਿ ਦਿੰਦੇ ਵੀ ਤੇਰਾ ਮੁੰਡਾ ਸਾਡੇ ਕੋਲ ਹੈ, ਜੇ ਇਹਨੂੰ ਛੁਡਾਉਣਾ ਤਾਂ ਇੰਨੇ ਪੈਸੇ ਅਕਾਊਂਟ ਦੇ ਵਿੱਚ ਪਾ ਦੇ। ਉਹ ਉਸ ਤਰ੍ਹਾਂ ਦਾ ਰੈਕੇਟ ਸੀ, ਪਰ ਦਿਸ ਕਾਲ ਵਾਸ ਡਿਫਰੈਂਟ, ਇਹ ਕਾਲ ਡਿਫਰੈਂਟ ਸੀ। ਹੁਣ ਕਿਸ ਤਰੀਕੇ ਨਾਲ ਆਈ ਹੈ, ਸ਼ਰਾਰਤ ਕੀਤੀ ਹੈ, ਕੀ ਕੀਤਾ ਹੈ, ਜਾਂ ਕਿਸੇ ਨੇ ਜਾਣਬੁੱਝ ਕੇ ਕੀਤਾ ਜਾਂ ਕੌਣ ਇਹਦੇ ਪਿੱਛੇ, ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ।
ਤੇ ਸਰ, ਜਿੱਦਾਂ ਹੁਣ ਨੈੱਟ ਤੇ ਵੀ ਆਪਾਂ ਦੇਖਦੇ ਹਾਂ ਜਾਂ ਆਮ ਪਤਾ ਲੱਗਦਾ ਵੀ ਕੁਝ ਗੈਂਗਸਟਰਾਂ ਦੇ ਗੁਰਗੇ ਆ ਜਿਹੜੇ ਕਿ ਮਤਲਬ ਕਿ ਪੋਲੀਟੀਸ਼ੀਅਨ ਜਾਂ ਐਮਐਲਏਜ਼ ਨੂੰ ਧਮਕੀਆਂ ਦਿੰਦੇ ਆ, ਤੇ ਕੁਛ ਇੱਦਾਂ ਤਾਂ ਨਹੀਂ ਲੱਗਦਾ ਕਿ ਉਹਨਾਂ ਦੀ ਵੀ ਇਨਵੋਲਵਮੈਂਟ ਹੋ ਸਕਦੀ ਹੈ?
ਪਤਾ ਨਹੀਂ, ਹੁਣ ਸਾਡੀ ਤਾਂ ਅੱਜ ਤੱਕ ਕਿਸੇ ਨਾਲ ਕੋਈ ਇਹੋ ਜਿਹੀ ਕੋਈ ਗੱਲ ਹੈ ਨਹੀਂ, ਕਿਸੇ ਨਾਲ ਵੀ ਕੋਈ ਨਾ ਕਿਸੇ ਦਾ ਅੱਜ ਤੱਕ ਕੋਈ ਨੁਕਸਾਨ ਕੀਤਾ, ਨਾ ਕੋਈ ਚੰਡੀਗੜ੍ਹ ਪੀਸਫੁਲ ਏਰੀਆ, ਇੱਦਾਂ ਦੇ ਕੋਈ ਕਿਸੇ ਤਰੀਕੇ ਨਹੀਂ ਹੈ। ਪਰ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੋ ਵੀ ਹੈ ਪੁਲਿਸ ਆਪੇ ਦੇਖੇਗੀ।
ਕਿਹੜੇ ਥਾਣੇ 'ਚ ਦਿੱਤੀ ਕੰਪਲੇਂਟ ਤੁਸੀਂ?
ਤਿੰਨ ਥਾਣੇ ਦੇ ਵਿੱਚ, ਮੇਰਾ ਰੈਜ਼ੀਡੈਂਸ ਕਿਉਂਕਿ ਨਾਰਥ ਥਾਣੇ 'ਚ ਪੈਂਦਾ, ਉੱਥੇ ਦਿੱਤੀ ਤੇ ਐਸਐਸਪੀ ਨੂੰ ਵੀ ਅਪਰਾਈਜ਼ ਕੀਤਾ, ਡੀਐਸਪੀ ਨੂੰ ਵੀ ਅਪਰਾਈਜ਼।
ਇਹ ਸੀ ਸਾਡੇ ਨਾਲ HS Lucky, ਜਿਹੜੇ ਕਿ congress ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਦੱਸਿਆ ਸਵੇਰੇ ਪਾਕਿਸਤਾਨ ਦੇ ਨੰਬਰਾਂ ਤੋਂ ਚਾਰ ਵਾਰ ਇਹਨਾਂ ਨੂੰ ਕਾਲ ਆ ਚੁੱਕੀ ਹੈ ਤੇ ਇੱਕ ਕਾਲ ਇਹਨਾਂ ਨੇ ਜਿਹੜੀ ਸੁਣੀ ਸੀਗੀ, ਰਿਸੀਵ ਕੀਤੀ ਸੀ, ਉਸ ਕਾਲ 'ਚ ਇਹਨਾਂ ਨੂੰ ਧਮਕੀ ਦਿੱਤੀ ਗਈ ਹੈ ਕਿ ਤੈਨੂੰ ਦੇਖ ਲਾਂਗੇ। ਚੰਡੀਗੜ੍ਹ ਤੋਂ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।